ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ万ਦੀਪ ਕੌਰ ਹੈ ਮੈਂ ਜਰਮਨੀ ਤੋਂ ਆਈ ਹਾਂ ਮੈਂ ਸਾਈਕਲ ਯਾਤਰਾ ਕੀਤੀ ਹੈ ਜਰਮਨੀ ਤੇ ਦੁਨੀਆ ਤੇ ਸਾਈਕਲ ਯਾਤਰਾ ਹਨਾ ਹਾਂ ਹਾਂ ਹੁਣ ਕਿੱਥੋਂ ਆਇਆ ਅਨੰਦਪੁਰ ਸਾਹਿਬ ਤੋਂ ਹਾਂਜੀ ਉਹਲਾ ਮਹੱਲਾ ਕਿਵੇਂ ਰ ਗਿਆ ਹਾਂ ਉਹ ਰ ਮਹੱਲਾ ਬਹੁਤ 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 ਉਹ ਹੋਤ ਸੋਹਣੀ ਸੀ ਬਹੁਤ ਸੋਹਣਾ ਸੀ ਮਹੱਲਾ ਐਨਜਾਇਮੈਂਟ ਅੱਛਾ ਮਹੱਲਾ ਕੰਡਿਆ ਘੋੜੇ ਸਵਾਰੀ ਕੀਤੀ ਹੈ ਹਾਂ ਬੀ ਉਤ ਕੱਟ ਕੱਟ ਬਸ ਪੂਰੇ ਜੋਹਰ ਦੇਖ ਕੇ ਗੱਤਗਾ ਤੇ ਇਹ ਜਰਮਨ ਤੋਂ ਨੇ ਮਨਜੀਤ ਕੌਰ ਜੀ ਤੇ ਯਾਤਰਾ ਤੇ ਨਿਕਲੇ ਆ ਪੰਜਾਬ ਯਾਤਰਾ ਦੇ ਉੱਤੇ ਰਹੇ ਤੇ ਆਹ ਦੇਖੋ ਬਈ ਆ ਸਾਦਾ ਜਿਹਾ ਸਾਈਕਲ ਐ ਸਿੰਪਲ ਸਾਈਕਲ ਤੇ ਇਹਦੇ ਉੱਤੇ ਜਿਹੜਾ ਇਹਨਾਂ ਨੇ ਪੂਰੀ ਯਾਤਰਾ ਕੰਪਲੀਟ ਕਰਨੀ ਆ ਹੁਣੇ ਚੱਲੇ ਨੇ ਸੁਲਤਾਨਪੁਰ ਲੋਧੀ ਸੁਲਤਾਨਪੁਰ ਲੋਧੀ ਤੋਂ ਹਰਮੰਦਰ ਸਾਹਿਬ ਹਰਮੰਦਰ ਸਾਹਿਬ ਤੋਂ ਹੁੰਦੇ ਹੋਏ ਗੁਰਦਾਸਪੁਰ ਗੁਰਦਾਸਪੁਰ ਤੋਂ ਫੇਰ ਅੱਗੇ ਤੇ ਪੰਜਾਬੀ ਪੂਰੀ ਬੋਲਦੇ ਆ ਹਨਾ ਕਿੱਥੋਂ ਸਿੱਖੀ ਹੈ ਹ ਮੈਂ ਫਰਾਂਸਾਇਜ਼ ਤੇ ਮੈਂ ਪੰਜਾਬੀ ਭਾਸ਼ਾ ਸਿੱਖ ਰਹੀ ਹਾਂ ਪਰ ਮੈਥਡਾ ਤੋੜਾ ਬੋਲ ਸਕਦਾ ਹ ਸੋ ਜਰਮਨਿ ਵਿੱਚ ਸਾਰੀ ਕੋ ਵਿਰਾ ਯਾ ਵਿਦਿਆਲਾ ਨਹੀਂ ਹੋਗਾ ਵਿਦਿਆਲਾ ਨਹੀਂ ਹੋਗਾ ਸੋ ਮੈਂ ਪੰਜਾਬ ਆਈਸੀ ਦੇ ਪੰਜਾਬੀ ਭਾਸ਼ਾ ਸਿੱਖਣਾ ਦੇ ਸਕੂਲ ਜਾਂਦਾ ਸੋ ਮੈਂ ਜੰਤਪੁਰ ਦਾ ਸਾਹਿਬ ਦੇ ਸਕੂਲ ਜਾਂਦੀ ਸੀ ਤਮ ਤੁਮਾ ਸਾਹਿਬ ਵਾਜੀ ਵਾ ਕੇ ਕੋਈ ਹੁਣ ਦੇਖੋ ਕਿੰਨੀ ਸੋਹਣੀ ਪੰਜਾਬੀ ਬੋਲਦੀ ਐ ਤੇ ਇਹਨਾਂ ਨੇ ਅੰਮ੍ਰਿਤ ਵੀ ਛਕਿਆ ਹੋਇਆ ਐ ਅੰਮ੍ਰਿਤ ਕਦੋਂ ਛਕਿਆ ਸੀ ਆ 2 ਸਾਲ ਪਿਛੇ ਕਿਨੇ 2 ਸਾਲ ਪਿਛੇ ਕਿੱਥੋਂ ਛਕਿਆ ਸੀ ਅਨੰਦਪੁਰ ਸਾਹਿਬ ਨਹੀਂ ਮਲੇਸ਼ੀਆ ਵਿੱਚ ਕੋਲਾ ਲੰਪੂਰ ਅਮਲੇਸ਼ੀਆ ਓਕੇ ਕੀ ਬਾਤ ਹੈ ਤੇ ਸਾਈਕਲ ਦੇਖੋ ਸਾਦਾ ਜਾਂ ਨੀਲਮ ਵਾਲਾ ਤੇ ਇਹਦੇ ਉਪਰ ਹੀ ਜਿਹੜੇ ਆ ਪਹਿਰੋਣੀ ਪੂਰੀ ਯਾਤਰਾ ਕਰਦੇ ਚੜ੍ਹਦੀ ਕਲਾ ਮਾਰੇ ਤੁਹਾਡੀ ਪੂਰੀ ਚੜ੍ਹਦੀ ਕਲਾ ਕਰੇ ਤੁਹਾਡੀ ਯਾਤਰਾ ਜਿਹੜੀ ਸਫਲ ਕਰੇ ਫਤਿਹ ਬੁਲਾ ਦੇ ਜਾਣ ਲੱਗਿਆ ਓਕੇ ਵਾਹਿਗੁਰੂ ਦੀ ਕਿਰਪਾ ਸਦਾ ਵਾਹਿਗੁਰੂ ਦੀ ਕਿਰਪਾ ਹੈ